ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਲਓ ਜੀ, ਹੁਣ ਗੋਦਾਵਰੀ ਕਿੱਥੇ ਤੱਕ ਚੜ੍ਹ ਕੇ ਆਈ ਹੋਈ ਹੈ। ਠੀਕ ਹੈ ਜੀ, ਨਹੀਂ ਤਾਂ ਕਾਫੀ ਨੀਵੀਂ ਹੁੰਦੀ ਹੈ ਲੇਕਿਨ ਅੱਜ ਲੇਕਿਨ ਸ਼ਾਂਤ ਹੈ ਹਨਾ। ਦੇਖੋ ਜੀ, ਚਲੋ ਆ ਜਾਓ, ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਨਗੀਨਾ ਘਾਟ ਸਾਹਿਬ ਜੀ ਦੇ। ਠੀਕ ਆ ਵਾਹਿਗੁਰੂ ਜੀ। ਹਾਂਜੀ, ਇੱਥੇ ਆ ਸਥਾਨ ਵੀ ਹੈ, ਨਿਸ਼ਾਨ ਸਾਹਿਬ ਲੱਗੇ ਗੁਰਦੁਆਰਾ ਨਗੀਨਾ ਘਾਟ ਸਾਹਿਬ, ਮੁੱਖ ਸੁਖ ਨਿਧਾਨ ਅਸਥਾਨ, ਮਲਕੀਅਤ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਆ ਜਾਓ ਜੀ, ਕਰਾਉਣੇ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਇੱਥੇ ਵੀ ਕਹਿੰਦੇ ਵੀ ਜਿਹੜਾ ਇੱਕ ਕੋਈ ਉਹ ਸੀ ਵਪਾਰੀ, ਉਹ ਗੁਰੂ ਮਹਾਰਾਜ ਜੀ ਵਾਸਤੇ ਇੱਕ ਬਹੁਤ ਹੀ ਬੇਸ਼ਕੀਮਤੀ ਨਗੀਨਾ ਲੈ ਕੇ ਆਏ ਸੀ। ਸੇਮ ਜਿਹੜਾ ਇਤਿਹਾਸ ਆ ਗੁਰਦੁਆਰਾ ਹੀਰਾ ਘਾਟ ਸਾਹਿਬ ਜੀ ਦਾ ਉਹੀ ਹੈ। ਠੀਕ ਹੈ ਜੀ, ਆ ਜਾਓ, ਇੱਥੇ ਲਿਖਿਆ ਹੋਇਆ ਇੱਕ ਵਣਜਾਰਾ ਸਿੱਖ ਜਿਸ ਨੇ ਅਤੀ ਸ਼ਰਧਾ ਸਹਿਤ ਇੱਕ ਕੀਮਤੀ ਨਗੀਨਾ ਗੁਰੂ ਜੀ ਨੂੰ ਭੇਟ ਕੀਤਾ, ਪਰ ਗੁਰੂ ਜੀ ਨੇ ਉਹ ਨਗੀਨਾ ਗੋਦਾਵਰੀ ਵਿੱਚ ਵਗਾ ਮਾਰਿਆ। ਉਸ ਸਿੱਖ ਨੇ ਵੇਖਿਆ ਕਿ ਗੁਰੂ ਜੀ ਨੇ ਨਗੀਨਾ ਨਦੀ ਵਿੱਚ ਸੁੱਟ ਦਿੱਤਾ ਤਾਂ ਉਹ ਸਿੱਖ ਹੈਰਾਨ ਹੋ ਗਿਆ ਅਤੇ ਨਾਰਾਜ਼ ਵੀ ਕਿ ਗੁਰੂ ਜੀ ਨੇ ਮੇਰਾ ਸਤਿਕਾਰ ਦੀ ਕਦਰ ਨਹੀਂ ਜਾਣੀ ਅਤੇ ਬਹੁਮੁੱਲੇ ਨਗੀਨੇ ਨੂੰ ਨਦੀ ਵਿੱਚ ਭੇਟ ਕਰ ਦਿੱਤਾ। ਦਸ਼ਮੇਸ਼ ਪਿਤਾ ਜੀ ਨੇ ਉਸ ਦੇ ਮਨ ਦੀ ਸੋਚ ਨੂੰ ਜਾਣ ਕੇ ਕਿਹਾ, ਸਿੱਖ ਜਾ, ਨਦੀ ਚੋਂ ਆਪਣਾ ਨਗੀਨਾ ਪਛਾਣ ਕੇ ਕੱਢ ਲਿਆ। ਜਦੋਂ ਉਸ ਵਣਜਾਰੇ ਸਿੱਖ ਨੇ ਨਦੀ ਵਿੱਚ ਆਪਣੇ ਨਗੀਨੇ ਅਤੇ ਉਸ ਤੋਂ ਵੀ ਕੀਮਤੀ ਲਾਲ ਜਵਾਹਰ ਵੇਖੇ ਤਾਂ ਉਸ ਦਾ ਸਾਰਾ ਹੰਕਾਰ ਦੂਰ ਹੋ ਗਿਆ ਤੇ ਉਹ ਗੁਰੂ ਜੀ ਦੀ ਚਰਨੀ ਡਿੱਗ ਪਿਆ। ਇੱਥੇ ਹੀ ਇਸੇ ਹੀ ਸਥਾਨ ਤੋਂ ਗੁਰੂ ਸਾਹਿਬ ਜੀ ਨੇ ਤੀਰ ਚਲਾ ਕੇ ਆਪਣਾ ਸਤਯੁਗੀ ਤਪ ਸਥਾਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ ਸੀ। ਠੀਕ ਹੈ ਵਾਹਿਗੁਰੂ ਜੀ। ਇਤਿਹਾਸ ਤੇ ਆਓ ਅੰਦਰੋਂ ਦਰਸ਼ਨ ਕਰਾਉਣੇ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ। ਜੀ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਆ ਜਾਓ, ਕਰੋ ਜੀ ਦਰਸ਼ਨ। ਇਤਿਹਾਸ ਇੱਥੇ ਵੀ ਲਿਖਿਆ ਹੈ ਜੀ, ਝੂਲਦੇ ਰਹਿਣਗੇ ਨਿਸ਼ਾਨ ਸਦਾ ਪੰਥ ਮਹਾਰਾਜ ਕੇ। ਕਰੋ ਜੀ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ।
ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਨਗੀਨਾ ਘਾਟ। ਵਾਹਿਗੁਰੂ ਜੀ।
ਜਿਨਹਿ ਨਿਵਾਜ ਸਾਜ ਹਮ ਕੀਏ, ਜਿਨਹਿ ਨਿਵਾਜ ਸਾਜ ਹਮ ਕੀਏ।
ਲਓ ਜੀ, ਕਰੋ ਜੀ ਦਰਸ਼ਨ। ਵਾਹਿਗੁਰੂ। ਹਾਂਜੀ, ਵਾਹਿਗੁਰੂ ਵਾਹਿਗੁਰੂ। ਆ ਜਾਓ, ਹੁਣ ਤੁਹਾਨੂੰ ਪਿੱਛੇ ਲੈ ਜਾ ਕੇ ਚੱਲਦੇ ਹਾਂ, ਗੋਦਾਵਰੀ ਦਾ ਦ੍ਰਿਸ਼ ਦਿਖਾਉਣੇ। ਠੀਕ ਹੈ ਜੀ। ਹਾਂਜੀ, ਸ਼ਾਮ ਨੂੰ ਇੱਥੇ ਬਹੁਤ ਸੰਗਤਾਂ ਦਾ ਇਕੱਠ ਹੁੰਦਾ। ਆਹ ਦੇਖੋ ਘਾਟ ਤੇ, ਇੱਧਰ ਘਾਟ ਆ ਪਿੱਛੇ। ਠੀਕ ਹੈ ਜੀ। ਹਾਂਜੀ, ਗੁਰਦੁਆਰਾ ਸਾਹਿਬ ਦੇ ਨਾਲ ਹੀ। ਜਿਹੜੇ ਵੀਰ ਆਏ ਉਹਨਾਂ ਨੂੰ ਤਾਂ ਪਤਾ, ਜਿਹੜੇ ਨਹੀਂ ਆਏ ਉਹਨਾਂ ਵਾਸਤੇ। ਆਹ ਦੇਖ ਲਓ ਜੀ ਪਿੱਛੇ। ਹਾਂ, ਦੇਖੋ ਜੀ ਕਿੰਨਾ ਸੋਹਣਾ ਨਜ਼ਾਰਾ, ਬਿਲਕੁਲ ਗੋਦਾਵਰੀ ਦੇ ਕੰਢੇ। ਠੀਕ ਆ ਵਾਹਿਗੁਰੂ ਜੀ। ਹਾਂ, ਚਲੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਇਹ ਸੀਗੀ ਆਪਣੀ ਇੱਕ ਛੋਟੀ ਜਿਹੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਦਿੰਦੇ ਰਹੋ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਨਹੀਂ ਕਰਦੇ ਤੁਸੀਂ। ਠੀਕ ਹੈ ਵਾਹਿਗੁਰੂ ਜੀ। ਇਹ ਸੰਤ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਨੇ, ਚੱਲ ਕੇ ਦਰਸ਼ਨ ਕਰਾਉਣੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਠੀਕ ਹੈ ਵਾਹਿਗੁਰੂ ਜੀ। ਹਾਂਜੀ, ਚੈਨਲ ਨਾਲ ਬਣੇ ਰਹੋ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਪ ਭਗਤ ਨਾ ਕੀਨੀ ਹਉ ਅਭਿਮਾਨ।